Star News 18 ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਨਵਦੀਪ ਕੌਰ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਵਿਸ਼ੇਸ਼ ਖਬਰ। ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ ਪਿੰਡ ਕੁੰਬੜਾ ਦੇ ਨਿਵਾਸੀ। ਸ਼ਰੇਆਮ ਚੱਲ ਰਿਹਾ ਕੱਚੇ ਨਾਲਿਆਂ ਵਿੱਚ ਗੰਦਾ ਪਾਣੀ, ਨਗਰ ਨਿਗਮ ਕੁੰਭਕਰਨੀ ਨੀਂਦ ਸੁੱਤਾ। ਉੱਘੇ ਸਮਾਜ ਸੇਵੀ ਬਲਵਿੰਦਰ ਕੁੰਬੜਾ ਨੇ ਕਿਹਾ ਕਿ ਹਮੇਸ਼ਾ ਬਿਮਾਰੀ ਫੈਲਣ ਤੋਂ ਬਾਅਦ ਹੀ ਖੁੱਲਦੀਆਂ ਹਨ ਪ੍ਰਸ਼ਾਸਨ ਦੀਆਂ ਅੱਖਾਂ। ਪੰਜਾਬ ਸਰਕਾਰ ਅਤੇ ਨਗਰ ਨਿਗਮ ਮੋਹਾਲੀ ਦੇ ਵੱਡੇ ਵੱਡੇ ਦਾਅਵਿਆਂ ਦੀ ਪੋਲ ਖੋਲਦਾ ਪਿੰਡ ਕੁੰਬੜਾ। ਲੋਕੀ ਮੰਗ ਰਹੇ ਹਨ ਵਿਕਾਸ ਦੇ ਨਾਂ ਤੇ ਖਰਚ ਹੋ ਰਹੇ ਪੈਸੇ ਦਾ ਹਿਸਾਬ। ਪਿੰਡ ਕੁੰਬੜਾ ਵਿੱਚ ਹੈਜ਼ਾ ਤੇ ਦਸਤ ਰੋਗ ਦੇ ਫੈਲਣ ਮਗਰੋਂ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਡੀਸੀ ਮੋਹਾਲੀ ਨੇ 23 ਜੁਲਾਈ ਨੂੰ ਪਿੰਡ ਦਾ ਕੀਤਾ ਸੀ ਦੌਰਾ। ਜ਼ਿਲ੍ਹਾ ਮੋਹਾਲੀ ਦੇ ਪਿੰਡ ਕੁੰਬੜਾ ਵਿੱਚ ਹੈਜ਼ਾ ਤੇ ਦਸਤ ਰੋਗ ਦੇ ਫੈਲਣ ਮਗਰੋਂ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ 23 ਜੁਲਾਈ ਨੂੰ ਡਿਪਟੀ ਕਮਿਸ਼ਨਰ ਅਸ਼ਿਕਾ ਜੈਨ ਨੇ ਅਧਿਕਾਰੀਆਂ ਨਾਲ ਪਿੰਡ ਦਾ ਦੌਰਾ ਕੀਤਾ ਸੀ। ਇੱਥੇ ਹੈਜ਼ੇ ਦੇ ਇੱਕ ਕੇਸ ਦੀ ਪੁਸ਼ਟੀ ਹੋਈ ਸੀ ਤੇ ਉਹ ਮੋਹਾਲੀ ਦੇ ਸਿਵਲ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ। ਡਿਪਟੀ ਕਮਿਸ਼ਨਰ ਨੇ ਜਲ ਸਪਲਾਈ, ਨਗਰ ਨਿਗਮ, ਸਿਹਤ ਵਿਭਾਗ ਦੇ ਮੁਖੀਆਂ ਨਾਲ ਸਥਿਤੀ ਦਾ ਜਾਇਜ਼ਾ ਲਿਆ ਤੇ ਸਾਰਿਆਂ ਨੂੰ ਸਥਿਤੀ ਉੱਪਰ ਨਜ਼ਰ ਰੱਖਣ ਲਈ ਕਿਹਾ। ਉਹਨਾਂ ਦੱਸਿਆ ਕਿ ਮੋਹਾਲੀ ਜ਼ਿਲ੍ਹੇ ਵਿੱਚ ਹੁਣ ਤੱਕ 20 ਸ਼ੱਕੀ ਮਾਮਲੇ ਸਾਹਮਣੇ ਆਏ ਹਨ। ਉਹਨਾਂ ਅਧਿਕਾਰੀਆਂ ਨੂੰ ਤਾੜਨਾ ਕੀਤੀ ਕਿ ਕਿਸੇ ਵੀ ਹਾਲਤ ਵਿੱਚ ਕੋਈ ਕੁਤਾਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸਿਹਤ ਅਧਿਕਾਰੀਆਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਸਥਿਤੀ ਕਾਬੂ ਹੇਠ ਹੈ ਅਤੇ ਕਿਸੇ ਵੀ ਸਥਿਤੀ ਨਾਲ ਨਜਿੱਠਣ ਲਈ ਸਾਰੇ ਲੋੜੀਂਦੇ ਪ੍ਰਬੰਧ ਕੀਤੇ ਗਏ ਹਨ। ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਬੜਾ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਕਿਹਾ ਕਿ ਪਿੰਡ ਕੁੰਬੜਾ ਵਿੱਚ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਮੋਹਾਲੀ ਨੇ ਹਾਲਾਤ ਦਾ ਜਾਇਜ਼ਾ ਲਿਆ, ਜਿਸ ਵਿੱਚ ਗੁਰਦੁਆਰਾ ਮਾਤਾ ਰਾਜ ਕੌਰ ਅਤੇ ਮੋਰਨੀ ਵਾਲਾ ਖੂਹ ਦੇ ਨੇੜੇ ਦੂਸ਼ਿਤ ਪਾਣੀ ਪੀਣ ਕਾਰਨ ਬਹੁਤ ਘਰਾਂ ਦੇ ਬੱਚੇ, ਔਰਤਾਂ ਅਤੇ ਮਰਦਾਂ ਦੀ ਸਿਹਤ ਖਰਾਬ ਹੋ ਗਈ, ਜਿਸ ਕਰਕੇ ਡਾਕਟਰਾਂ ਦੀ ਟੀਮ ਨੇ ਸਰਕਾਰੀ ਡਿਸਪੈਂਸਰੀ ਵਿੱਚ ਪਹੁੰਚ ਕੇ ਲੋਕਾਂ ਦੀ ਚੈੱਕਅਪ ਕਰਕੇ ਇਲਾਜ ਮੁਹੱਈਆ ਕੀਤਾ। ਸਰਦਾਰ ਕੁੰਬੜਾ ਨੇ ਕਿਹਾ ਕਿ ਅਸੀਂ ਪਹਿਲਾਂ ਵੀ ਬਹੁਤ ਸਾਰੀਆਂ ਲਿਖਤੀ ਦਰਖਾਸਤਾਂ ਡੀਸੀ ਮੋਹਾਲੀ ਤੇ ਨਗਰ ਨਿਗਮ ਮੋਹਾਲੀ ਨੂੰ ਦੇ ਚੁੱਕੇ ਹਾਂ, ਪਰ ਜਦੋਂ ਤੱਕ ਪਿੰਡ ਵਿੱਚ ਵੱਡੀ ਬਿਮਾਰੀ ਨਹੀਂ ਫੈਲਦੀ, ਪ੍ਰਸ਼ਾਸਨ ਦੀਆਂ ਅੱਖਾਂ ਨਹੀਂ ਖੁੱਲਦੀਆਂ। ਉਹਨਾਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਹਰ ਇੱਕ ਗਲੀ ਦੇ ਵਿੱਚ ਲੱਗੇ ਗੰਦਗੀ ਦੇ ਵੱਡੇ ਵੱਡੇ ਢੇਰ ਜਦੋਂ ਤੱਕ ਸਾਫ਼ ਨਹੀਂ ਹੁੰਦੇ, ਇਹ ਬਿਮਾਰੀਆਂ ਫੈਲਦੀਆਂ ਰਹਿਣਗੀਆਂ ਤੇ ਪਿੰਡ ਵਿੱਚ ਚੱਲ ਰਹੇ ਗੰਦੇ ਨਾਲੇ ਨੂੰ, ਜੋ ਕਿ ਕੱਚਾ ਹੈ, ਉਸ ਦਾ ਵੀ ਪ੍ਰਬੰਧ ਕਰਨਾ ਜ਼ਰੂਰੀ ਹੈ। ਫਿਰ ਵੀ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਿੰਡ ਦੀ ਸਾਰ ਲਈ ਤੇ ਤੁਰੰਤ ਇਲਾਜ ਦੇ ਆਦੇਸ਼ ਦਿੱਤੇ ਤੇ ਆਸ ਕਰਦੇ ਹਾਂ ਕਿ ਉਹ ਇਸ ਨਰਕ ਭਰੀ ਜ਼ਿੰਦਗੀ ਤੋਂ ਪਿੰਡ ਵਾਸੀਆਂ ਨੂੰ ਜਲਦ ਮੁਕਤੀ ਦਿਵਾਉਣਗੇ। ਆਓ ਦੇਖਦੇ ਹਾਂ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ।
ਖੜਾ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਸਾਰਾ ਪ੍ਰੈਸ ਦਾ, ਮੀਡੀਆ ਦਾ ਤਹਿ ਦਿਲੋਂ ਧੰਨਵਾਦ। ਤੇ ਤੁਸੀਂ ਜਦੋਂ ਵੀ ਕੋਈ ਪਿੰਡ ਦੀ ਜਾਂ ਸਮੱਸਿਆ ਜਾਂ ਇਲਾਕੇ ਏਰੀਏ ਦੀ ਸਮੱਸਿਆ ਹੋਵੇ, ਤੁਸੀਂ ਤੁਹਾਡੇ ਰਾਹੀਂ ਅਸੀਂ ਜਿਹੜੀ ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾ ਸਕਦੇ ਹਾਂ। ਤੇ ਹੁਣ ਤੁਸੀਂ ਦੇਖਿਆ ਹੋਣਾ ਪਿਛਲੇ 3-4 ਦਿਨ ਤੋਂ ਪਿੰਡ ਕੁੰਬੜੇ 'ਚ ਜਿਹੜਾ ਡਾਇਰੀਏ ਦਾ, ਦਸਤਾਂ ਦਾ, ਉਲਟੀਆਂ ਦਾ, ਟੱਟੀਆਂ ਦਾ ਰੌਲਾ ਫੁੱਲ ਪੈ ਰਿਹਾ। ਪਾਣੀ ਦੀ ਨਿਕਾਸੀ ਖਰਾਬ ਹੋ ਗਈ। ਮੋਰਨੀ ਵਾਲੇ ਖੂਹ ਦੇ ਨੇੜੇ ਜਿੱਥੇ ਮਾਤਾ ਰਾਜ ਕੌਰ ਸਾਹਿਬ ਦਾ ਗੁਰਦੁਆਰਾ ਹੈਗਾ, ਉੱਥੇ ਜਿਹੜੀ ਨਿਕਾਸੀ ਖਰਾਬ ਹੋਣ ਕਰਕੇ ਬਹੁਤ ਬੱਚੇ, ਬੱਚੀਆਂ, ਔਰਤਾਂ ਬਿਮਾਰ ਪਈਆਂ ਨੇ, ਜਿਹੜੀਆਂ ਹਸਪੀਟਲ 'ਚ ਪਈਆਂ ਨੇ। ਤੇ ਕੱਲ ਇੱਥੇ ਆ ਕੇ ਪ੍ਰਸ਼ਾਸਨ ਪਰਸੋਂ ਡੀਸੀ, ਮਾਨਯੋਗ ਡਿਪਟੀ ਕਮਿਸ਼ਨਰ ਮੋਹਾਲੀ, ਐਸਡੀਐਮ ਮੋਹਾਲੀ ਤੇ ਹੋਰ ਵੀ ਨਗਰ ਨਿਗਮ ਦੀਆਂ ਟੀਮਾਂ ਆਈਆਂ ਤੇ ਹੈਲਥ ਵਿਭਾਗ ਦੇ। ਪਹਿਲਾਂ ਤਾਂ ਮਾਨਯੋਗ ਡਿਪਟੀ ਕਮਿਸ਼ਨਰ ਐਸਡੀਐਮ ਦਾ ਤਹਿ ਦਿਲੋਂ ਧੰਨਵਾਦ ਇੱਥੇ ਆਉਣ ਤੇ ਵੀ ਸਾਡੇ ਪਿੰਡ ਦੀ ਜਿਹੜੀ ਸਾਰ ਲਈ ਹੈ। ਪਰ ਮੈਨੂੰ ਗਿਲਾ ਇਹ ਇਸ ਚੀਜ਼ ਦਾ ਹੈ ਵੀ ਜਦੋਂ ਪ੍ਰਸ਼ਾਸਨ ਆ ਜਾਂਦਾ, ਡੀਸੀ ਆ ਜਾਂਦਾ, ਐਸਡੀਐਮ ਆ ਜਾਂਦਾ, ਨਗਰ ਨਿਗਮ ਦੀ ਟੀਮ ਆ ਜਾਂਦੀ, ਜਿਹੜੇ ਓਪਨ ਖੁੱਲੇ ਨਾਲੇ ਪਿੰਡ 'ਚ ਚੱਲ ਰਹੇ, ਇੱਕ ਪਾਸੇ ਤਾਂ ਉਹ ਕਹਿੰਦੇ ਚੈਕਿੰਗ ਕਰੋ ਜੀ ਵੀ ਕਿੱਥੇ ਗੰਦਗੀ ਫੈਲੀ ਹੈ, ਕਿੱਥੇ ਹੋਇਆ, ਪਰ ਇੱਥੇ ਤੱਕ ਜਿਹੜੇ ਖੁੱਲੇ ਓਪਨ ਨਾਲੇ ਚੱਲ ਰਹੇ ਤੁਹਾਡੇ ਸਾਹਮਣੇ, ਇਹ ਤਕਰੀਬਨ 40-50 ਸਾਲ ਤੋਂ ਪਿੱਛੇ ਇਸੇ ਤਰ੍ਹਾਂ ਗੰਦਾ ਪਾਣੀ ਹੈ ਜਿਹੜਾ ਗੰਦਾ ਨਾਲਾ ਚੱਲ ਰਿਹਾ, ਜਿਸ ਨਾਲੇ ਨੂੰ ਅਸੀਂ ਬਹੁਤ ਵਾਰੀ ਜਿਹੜਾ ਪ੍ਰਸ਼ਾਸਨ ਅੱਗੇ ਬੇਨਤੀਆਂ ਕਰ ਲਈਆਂ, ਲਿਖ ਲਿਖ ਕੇ ਥੱਕ ਗਏ, ਹਾਰ ਗਏ, ਪਰ ਲੇਕਿਨ ਇਹ ਪੱਕਾ ਨਹੀਂ ਕੀਤਾ। ਨਗਰ ਨਿਗਮ ਮੋਹਾਲੀ ਕੋਲੇ ਅਸੀਂ ਬਹੁਤ ਵਾਰੀ ਪਹੁੰਚ ਕਰ ਲਈ ਤੇ ਅਸੀਂ ਜੇ ਜਿਹੜਾ ਗੰਦਾ ਪਾਣੀ ਇਹਨੂੰ ਕਈ ਵਾਰੀ ਲੋਕ ਵੱਖ-ਵੱਖ ਪਾਸੇ ਤੋਂ ਬੰਦ ਵੀ ਕਰ ਦਿੰਦੇ ਸੀ। ਅਸੀਂ ਪੁਲਿਸ ਪ੍ਰਸ਼ਾਸਨ ਖੜਾ ਕੇ ਇਹ ਗੰਦੇ ਨਾਲੇ ਦੀ ਸਫਾਈ ਕਰਾਈ ਤੇ ਕੋਰਟ ਤੋਂ ਰੀਓਪਨ ਕਰਾ ਕੇ ਤੇ ਸਟੇ ਕਰਾਈ ਵੀ ਮੁੜ ਕੇ ਕੋਈ ਬੰਦ ਨਾ ਕਰਦੇ। ਪਰ ਹੁਣ ਤੁਹਾਡੇ ਰਾਹੀਂ ਇਹ ਬੇਨਤੀ ਹੈ ਵੀ ਜੇਕਰ ਲੋਕਾਂ ਦੇ ਕੂਲਰ ਨਾ ਚੈੱਕ ਕਰਨ, ਜਿਹੜਾ ਪ੍ਰਸ਼ਾਸਨ ਹੈ ਉਹ ਲੋਕਾਂ ਦੇ ਕੂਲਰਾਂ 'ਚ ਜਿਹੜਾ ਪਾਣੀ ਚੈੱਕ ਕਰਦੇ ਫਿਰ ਉਹ ਚੈੱਕ ਨਾ ਕਰੋ। ਜਿਹੜੀਆਂ ਨਾਲੀਆਂ ਭਰੀਆਂ ਪਈਆਂ, ਗੰਦੇ ਨਾਲੇ ਪਏ ਹੈ, ਜਿਨ੍ਹਾਂ ਨੂੰ ਪੱਕਾ ਕਰਨਾ ਸੀ, ਜਿਹੜੀ ਨਲਾਇਕੀ ਹੈ 2015 ਤੋਂ ਲੈ ਕੇ ਅੱਜ ਤੱਕ ਜਿਹੜਾ ਹੈਗਾ ਤਕਰੀਬਨ 9 ਸਾਲ ਨਗਰ ਨਿਗਮ ਮੋਹਾਲੀ ਚ ਆਏ ਨੂੰ ਹੋ ਗਏ, 9 ਸਾਲ 'ਚ ਇਹ ਨਾਲਾ ਜਿਹੜਾ ਗੰਦਾ ਨਾਲਾ ਪੱਕਾ ਨਹੀਂ ਹੋਇਆ, ਜਦ ਕਿ ਇੱਥੇ ਪਾਈਪਾਂ ਪਾਣ, ਕਿਸੇ ਤਰ੍ਹਾਂ ਕਰਨ, ਅੰਡਰਗਰਾਉਂਡ ਕਰਨ, ਤਾਂ ਕਿ ਜਿਹੜੇ ਨਾਲ ਬੱਚੇ ਬੱਚੀਆਂ ਰਹਿੰਦੇ ਨੇ, ਚਾਹੇ ਕਿਰਾਏਦਾਰ ਨੇ ਚਾਹੇ ਮਾਲਕ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਭਿਆਨਕ ਬਿਮਾਰੀ ਨਾ ਲੱਗੇ। ਹੁਣ ਪ੍ਰਸ਼ਾਸਨ ਜਾਗਿਆ ਜਦੋਂ ਪਿੰਡ 'ਚ ਬਿਮਾਰੀ ਫੈਲ ਗਈ। ਪਹਿਲਾਂ ਅਸੀਂ ਦਰਖਾਸਤਾਂ ਦੇ ਕੇ ਡਿਪਟੀ ਕਮਿਸ਼ਨਰ ਮੋਹਾਲੀ, ਨਗਰ ਨਿਗਮ ਮੋਹਾਲੀ ਨੂੰ ਸਾਰੀਆਂ ਦਰਖਾਸਤਾਂ ਦਿੱਤੀਆਂ ਹੋਈਆਂ, ਪਰ ਅੱਜ ਤੱਕ ਪ੍ਰਸ਼ਾਸਨ ਨਹੀਂ ਜਾਗਿਆ।
ਜਿਹੜਾ ਸਰਕਾਰੀ ਪ੍ਰਸ਼ਾਸਨ ਆਇਆ ਸੀ, ਉਹਨਾਂ ਨੂੰ ਤੁਸੀਂ ਇਹ ਮੌਕਾ ਦਿਖਾਇਆ ਸੀ, ਕੀ ਕਹਿੰਦੇ ਹੋ?
ਉਹ ਕਹਿੰਦੇ ਸਿਰਫ ਜਿਹੜੀਆਂ ਗਲੀਆਂ, ਦੋ ਗਲੀਆਂ 'ਚ ਦੇਖਣਾ ਸੀ। ਜਿਹੜਾ ਪ੍ਰਸ਼ਾਸਨ ਹੈ, ਨਗਰ ਨਿਗਮ ਮੋਹਾਲੀ ਹੈ, ਜਿਸ ਗਲੀ 'ਚ, ਪਰ ਲੇਕਿਨ ਅੱਜ ਉੱਧਰ ਹੈ, ਕੱਲ੍ਹ ਨੂੰ ਇੱਧਰ ਵੀ ਬਿਮਾਰੀ ਫੈਲੂਗੀ। ਜਦੋਂ ਪਿੰਡ ਹੈ ਇੱਕ, ਪਿੰਡ ਨੂੰ ਦੇਖੋ ਸਾਰੇ ਜਿੱਥੇ ਵੀ ਗੰਦਗੀ ਪਈ ਹੈ, ਜਿੱਥੇ ਗੰਦਗੀ ਪਈ ਹੈ ਉਹ ਗੰਦਗੀ ਨੂੰ ਸਾਫ਼ ਸਫਾਈ ਕਰਾਓ, ਗੰਦੇ ਨਾਲੇ ਸਾਫ਼ ਸਾਫ਼ ਕਰਾਓ। ਨਗਰ ਨਿਗਮ ਦੀ ਡਿਊਟੀ ਹੈ, ਇੱਥੇ ਦੇ ਐਮਸੀਆਂ ਦੀ ਡਿਊਟੀ ਹੈ। ਚਾਰ ਐਮਸੀਆਂ ਚਾਰ ਵਾਰਡਾਂ 'ਚ ਵੰਡਿਆ, ਪਰ ਚਾਰੇ ਐਮਸੀਆਂ ਅੱਖਾਂ ਮੀਚੀ ਬੈਠੇ, ਉਹਨਾਂ ਨੂੰ ਕੋਈ ਪਤਾ ਨਹੀਂ ਹੈ ਵੀ ਪਿੰਡ 'ਚ ਬਿਮਾਰੀ ਫੈਲ ਗਈ ਜਾਂ ਗੰਦਗੀ ਪਈ ਹੈ ਜਾਂ ਗੰਦੇ ਨਾਲੇ ਜਿਹੜੇ ਉੱਪਰ ਚੱਲ ਰਹੇ।
ਤੇ ਇਹ ਵਾਰਡ ਕਿਹੜੇ ਐਮਸੀ ਦੇ ਅੰਦਰ?
ਇਹ ਵਾਰਡ ਜਿਹੜਾ 28 ਨੰਬਰ ਵਾਰਡ ਹੈ, ਰਮਨਪ੍ਰੀਤ ਕੌਰ ਐਮਸੀ ਹੈ। ਜਿਹੜਾ ਵਾਰਡ 'ਚ ਬਿਮਾਰੀ ਫੈਲੀ ਆ, ਉਧਰ ਰਵਿੰਦਰ ਬਿੰਦਰਾ ਹੈਗਾ ਤੇ ਸਾਡੇ ਪਿੰਡ ਨੂੰ ਜਿਹੜਾ ਚਾਰ ਵਾਰਡਾਂ 'ਚ ਵੰਡਿਆ।
ਪਰ ਲੇਕਿਨ ਚਾਰੇ ਵਾਰਡਾਂ ਦੇ ਜਿਹੜੇ ਐਮਸੀ ਹੈ, ਉਹ ਮੈਨੂੰ ਲੱਗੇ ਜੀ ਜਿਵੇਂ ਸਾਡੇ ਲੋਕ ਅਸੀਂ ਜਾਗਰੂਕ ਹੈਗੇ, ਲੋਕਾਂ ਵਾਸਤੇ ਕਰਦੇ ਹਾਂ, ਪਰ ਉਹ ਲਾਮ ਤੇ ਸੁੱਤੇ ਪਏ ਨੇ, ਉਹਨਾਂ ਨੂੰ ਪਤਾ ਨਹੀਂ ਹੈ ਵੀ ਬਿਮਾਰੀ ਪਿੰਡ 'ਚ ਫੈਲੀ ਜਾਂ ਨਹੀਂ ਫੈਲੀ।
ਤੁਸੀਂ ਐਮਸੀ ਨੂੰ ਵੀ ਮਿਲੇ ਸੀ ਅਜੇ?
ਅਸੀਂ ਸਾਰਾ ਜਿਹੜਾ ਜਦੋਂ ਨਗਰ ਨਿਗਮ ਕਮਿਸ਼ਨਰ ਨੂੰ ਦੇ ਆਉਂਦੇ, ਮੇਅਰ ਨੂੰ ਲਿਖ ਕੇ ਦੇ ਆਉਂਦੇ, ਡੀਸੀ ਨੂੰ ਦੇ ਆਉਂਦੇ, ਉੱਥੇ ਹੁਣ ਕੱਲੇ ਕੱਲੇ ਐਮਸੀ ਜਦੋਂ ਪਿੰਡ 'ਚ ਰਹਿ ਰਹੇ, ਉਹਨਾਂ ਦੀ ਰਹਿਸ ਪਿੰਡ 'ਚ ਹੈ। ਜਦੋਂ ਬਾਕੀ ਨਜਾਇਜ਼ ਕਬਜ਼ਿਆਂ ਦਾ, ਉੱਚੀ ਇਮਾਰਤਾਂ ਦਾ, ਉੱਚੀ ਬਿਲਡਿੰਗਾਂ ਦਾ ਉਹਨਾਂ ਨੂੰ ਪਤਾ ਵੀ ਕਿੱਥੇ ਕਿੱਥੇ ਹੋ ਰਹੇ ਹੈ, ਕਿੰਨੇ ਨਜਾਇਜ਼ ਕਬਜ਼ੇ ਹੋ ਰਹੇ ਹੈ ਪਿੰਡ 'ਚ, ਕਿੰਨੇ ਹੀ ਸਾਰਾ ਕੁਝ ਹੋ ਰਿਹਾ ਧੜਾ ਧੜ, ਉਹ ਸਾਰਿਆਂ ਨੂੰ ਅਸੀਂ ਲਿਖਤੀ ਦੇ ਵਾ, ਪਰ ਅੱਜ ਤੱਕ ਕੋਈ ਵੀ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ।
ਜੇ ਕਾਰਵਾਈ ਅੱਗੇ ਨਹੀਂ ਆਏਗੀ, ਬਰਸਾਤ ਤੋਂ ਬਾਅਦ ਹੋਰ ਬਿਮਾਰੀ ਫੈਲਣ ਦਾ ਡਰ ਹੋਏਗਾ, ਤਾਂ ਫਿਰ ਤੁਹਾਡੀ ਕੀ ਕਾਰਵਾਈ ਹੋਏਗੀ?
ਅਸੀਂ ਜਿਹੜੇ ਪਬਲਿਕ ਹੈ, ਜਿਹੜੇ ਪਿੰਡ ਵਾਸੀ ਹੈ, ਇਹ ਗੰਦਗੀ ਦੇ ਮਾਰੇ ਲੋਕ ਨਗਰ ਨਿਗਮ ਮੋਹਾਲੀ ਦਾ ਦਫ਼ਤਰ ਘੇਰ ਕੇ ਕਮਿਸ਼ਨਰ ਦਾ ਜਿਹੜਾ ਉੱਥੇ ਜਲੂਸ ਕੱਢਿਆ ਜਾਊਗਾ, ਤਾਂ ਕਿ ਉਹ ਜਿਹੜੀ ਕਮਿਸ਼ਨਰ ਹੈ ਨਗਰ ਨਿਗਮ ਉਸਨੇ ਕਰਨਾ ਤੇ ਇੱਥੇ ਦੇ ਜਿਹੜਾ ਹੈਗਾ ਜਿਹੜਾ ਸਾਰਾ ਟੈਕਨੀਕਲ ਟੀਮ ਹੈ ਉਹਨਾਂ ਨੇ ਕਰਨਾ ਕੰਮ।